ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕਈ ਵਾਰ ਸਾਨੂੰ ਸਾਡਾ ਹੋਸ਼ਪੁਣਾ ਹੀ ਲੈ ਬੈਠਦਾ ਹੈ। ਦੋਸਤੋ, ਕਈ ਵਾਰ ਜਦ ਅਸੀਂ ਆਪਣੀ ਸ਼ੁੱਧ ਬੁੱਧ ਗੁਆ ਬੈਠਦੇ ਹਾਂ ਅਤੇ ਹੋਸ਼ਪੁਣੇ ਵਿੱਚ ਆ ਜਾਂਦੇ ਹਾਂ, ਤਾਂ ਇਹ ਹੋਸ਼ਪੁਣਾ ਕਈ ਵਾਰ ਸਾਡੀ ਮੌਤ ਦਾ ਕਾਰਨ ਬਣ ਜਾਂਦਾ ਹੈ। ਬੇਸ਼ੱਕ ਅੱਜ ਦੀ ਘੜੀ ਸਰਕਾਰਾਂ ਨੇ ਆਪਣੀ ਸਖਤੀ ਵਰਤ ਕੇ ਕਿਸਾਨ ਧਰਨਿਆਂ ਨੂੰ ਖਤਮ ਕਰ ਦਿੱਤਾ ਹੈ, ਪਰ ਜੋ ਪਿਛਲੇ ਕਿਸਾਨ ਅੰਦੋਲਨਾਂ ਵਿੱਚ ਕੁਛ ਨੌਜਵਾਨਾਂ ਦੀਆਂ ਜੋ ਜਾਨਾਂ ਗਈਆਂ, ਅੱਜ ਆਪਾਂ ਉਹਨਾਂ ਗੱਲਾਂ ਨੂੰ ਦੁਹਰਾ ਰਹੇ ਹਾਂ। ਆਹ ਪਿੱਛੇ ਜਿਹੇ ਜਿਹੜੇ ਖਨੌਰੀ ਬਾਰਡਰ ਉੱਪਰ ਸ਼ੁਭਦੀਪ ਸਿੰਘ, ਜੋ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ, ਉਸ ਦੀ ਗੋਲੀ ਲੱਗਣ ਕਰਕੇ ਮੌਤ ਹੋ ਗਈ ਸੀ। ਲੋਕ ਦੱਸਦੇ ਹਨ ਕਿ ਉਸ ਕੋਲ ਸਿਰਫ 1.5-2 ਕਿੱਲੇ ਜ਼ਮੀਨ ਸੀ। ਹੁਣ ਦੱਸੋ, ਉਸਨੇ ਗੋਲੀਆਂ ਦੇ ਅੱਗੇ ਹੋ ਕੇ ਕਿਹੜੀ ਪਾਕਿਸਤਾਨ ਦੀ ਜੰਗ ਜਿੱਤਣੀ ਸੀ? ਕੀ ਅੱਜ ਤੱਕ ਧਰਨਿਆਂ ਵਿੱਚ ਕੋਈ 40-50 ਕਿੱਲਿਆਂ ਵਾਲਾ ਜ਼ਿਮੀਂਦਾਰ ਮਰਿਆ ਹੈ? ਮਰਨ ਦੀ ਤਾਂ ਗੱਲ ਛੱਡੋ, ਉਹ ਕਿਸੇ ਧਰਨੇ ਵਿੱਚ ਵੀ ਅੱਜ ਤੱਕ ਨਹੀਂ ਗਿਆ ਹੋਵੇਗਾ। ਜਦ 40-50 ਕਿੱਲਿਆਂ ਵਾਲਿਆਂ ਨੂੰ ਜ਼ਮੀਨ ਦੇ ਖੁੱਸਣ ਦਾ ਕੋਈ ਖਤਰਾ ਨਹੀਂ, ਤਾਂ ਸ਼ੁਭਦੀਪ ਨੂੰ ਕਾਹਦਾ ਖਤਰਾ ਸੀ? 10-12 ਜਮਾਤਾਂ ਪੜ੍ਹਿਆ ਵੀ ਹੋਵੇਗਾ, ਕੋਈ ਛੋਟੀ ਮੋਟੀ ਪ੍ਰਾਈਵੇਟ ਨੌਕਰੀ ਕਰ ਲੈਂਦਾ ਅਤੇ ਨਾਲ ਆਪਣੇ 2-2.5 ਕਿੱਲਿਆਂ ਵਿੱਚ ਵਧੀਆ ਤਰੀਕੇ ਨਾਲ ਖੇਤੀ ਕਰਕੇ ਮੌਜ ਕਰ ਸਕਦਾ ਸੀ। ਪਰ ਸਾਨੂੰ ਇੰਨੀ ਅਕਲ ਕੌਣ ਦੇਵੇ? ਅਸੀਂ ਸਭ ਤੋਂ ਅੱਗੇ ਹੋ ਕੇ ਬੈਰੀਕੇਡਾਂ ਨੂੰ ਪੁੱਟਣਾ ਹੈ ਅਤੇ ਮੀਡੀਆ ਦੇ ਸਾਹਮਣੇ ਸੁਰਖੀਆਂ ਵਿੱਚ ਆਉਣਾ ਹੈ। ਬੇਸ਼ੱਕ ਸਰਕਾਰਾਂ ਨੇ 1 ਕਰੋੜ ਰੁਪਈਆ ਉਸਦੇ ਪਰਿਵਾਰ ਨੂੰ ਦੇ ਦਿੱਤਾ। ਉਸ 1 ਕਰੋੜ ਨੂੰ ਉਸ ਦੀਆਂ ਭੈਣਾਂ ਆਪਸ ਵਿੱਚ ਦੀ ਵੰਡ ਲੈਣਗੀਆਂ, ਪਰ ਉਸਨੇ ਆਪਣੀ ਜਾਨ ਗਵਾ ਕੇ ਕੀ ਖੱਟਿਆ? ਕੀ ਅੱਜ ਤੱਕ ਕਿਸਾਨ ਅੰਦੋਲਨ ਵਿੱਚ ਕੋਈ ਲੀਡਰ ਮਰਿਆ ਦੇਖਿਆ ਹੈ? ਪਹਿਲੀ ਗੱਲ ਤਾਂ ਸਾਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਅਸੀਂ ਸਰਕਾਰਾਂ ਨਾਲ ਮੁਕਾਬਲਾ ਨਹੀਂ ਕਰ ਸਕਦੇ। ਸਰਕਾਰਾਂ ਕੋਲ ਹਥਿਆਰ ਹੁੰਦੇ ਹਨ, ਉਹ ਲੋੜ ਪੈਣ 'ਤੇ ਸਖਤੀ ਵੀ ਵਰਤ ਸਕਦੇ ਹਨ, ਪਰ ਇਸ ਦੇ ਉਲਟ ਨਾ ਸਾਡੇ ਕੋਲ ਇੰਨੇ ਸਾਧਨ ਹੁੰਦੇ ਹਨ ਅਤੇ ਨਾ ਅਸੀਂ ਕਾਨੂੰਨ ਤੋੜ ਸਕਦੇ ਹਾਂ। ਅਸੀਂ ਸਿਰਫ ਸ਼ਾਂਤਮਈ ਤਰੀਕੇ ਨਾਲ ਧਰਨਾ ਦੇ ਸਕਦੇ ਹਾਂ। ਉਹ ਵੱਖਰੀ ਗੱਲ ਹੈ ਕਿ ਸਰਕਾਰ ਸਾਡੀ ਗੱਲ ਨੂੰ ਮੰਨੇ ਚਾਹੇ ਨਾ ਮੰਨੇ, ਪਰ ਅਸੀਂ ਵੱਡੀਆਂ ਵੱਡੀਆਂ JCB ਮਸ਼ੀਨਾਂ ਨਾਲ ਬੈਰੀਕੇਡਾਂ ਨੂੰ ਪੁੱਟਣ ਲੱਗ ਪੈਂਦੇ ਹਾਂ।
ਅਣਗਿਣਤ ਜਾਨਾਂ ਗੁਆਉਣ ਦੇ ਬਾਵਜੂਦ ਵੀ ਦੱਸੋ ਕਿਸਾਨਾਂ ਨੇ ਇਹਨਾਂ ਅੰਦੋਲਨਾਂ ਵਿੱਚ ਕੀ ਪ੍ਰਾਪਤ ਕੀਤਾ ਹੈ? 4-5 ਸਾਲ ਪਹਿਲਾਂ ਦਿੱਲੀ ਵਿਖੇ 26 ਜਨਵਰੀ ਵਾਲੇ ਦਿਨ ਜਦ ਕਿਸਾਨਾਂ ਨੇ ਟਰੈਕਟਰ ਮਾਰਚ ਕੀਤਾ ਸੀ, ਤਾਂ ਕੁਝ ਗਰਮ ਖੂਨ ਦੇ ਵਾਲੇ ਨੌਜਵਾਨਾਂ ਨੇ ਲਾਲ ਕਿਲ੍ਹੇ ਉੱਪਰ ਜਾ ਕੇ ਝੰਡਾ ਹੀ ਝੁਲਾ ਦਿੱਤਾ, ਜਿਸ ਕਰਕੇ ਉੱਥੇ ਲਾਲ ਕਿਲ੍ਹੇ ਕੋਲ ਬਹੁਤ ਸਾਰੇ ਨੌਜਵਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਅਤੇ ਅਣਗਿਣਤ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ ਸੀ। ਦੋਸਤੋ, ਗੱਲ ਨੂੰ ਮੁੱਕਦਾ ਕਰਨਾ ਹੋਵੇ ਤਾਂ ਬਸ ਇਹੋ ਕਿਹਾ ਜਾ ਸਕਦਾ ਹੈ ਕਿ ਜੋਸ਼ ਨਾਲੋਂ ਹੋਸ਼ ਤੋਂ ਕੰਮ ਵੱਧ ਲੈਣਾ ਚਾਹੀਦਾ ਹੈ। ਅਜਿਹਾ ਕੰਮ ਕਰੋ ਜਿਸ ਵਿੱਚ ਨੁਕਸਾਨ ਘੱਟ ਤੋਂ ਘੱਟ ਹੋਵੇ ਅਤੇ ਪ੍ਰਾਪਤੀ ਵੱਧ ਤੋਂ ਵੱਧ ਹੋਵੇ। ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।